ਜਦੋਂ ਵੀ ਕੋਈ ਨਵਾਂ ਵਿਦਿਆਰਥੀ PSTET ਦੀ ਤਿਆਰੀ ਸ਼ੁਰੂ ਕਰਦਾ ਤਾਂ ਉਸਨੂੰ ਲੱਗਦਾ ਕਿ ਪੈਡਾਗੋਜੀ ਦਾ ਮਤਲਬ ਸਿਰਫ ਚਾਈਲਡ ਡਿਵੈਲਪਮੈਂਟ ਪੈਡਾਗੋਜੀ ਹੈ, 30 ਨੰਬਰ ਹੈ ਨਾ, ਆਹੀ ਲੱਗਦਾ ਸਾਰਿਆਂ ਨੂੰ, ਪਰ ਅਜਿਹਾ ਨਹੀਂ ਹੈ। ਇੱਥੇ ਸਭ ਤੋਂ ਵੱਡੀ ਗਲਤੀ ਹੁੰਦੀ ਹੈ, ਜੇਕਰ ਤੁਸੀਂ ਸੋਚਦੇ ਹੋ ਕਿ ਸਿਰਫ 30 ਨੰਬਰ ਦੀ ਤਿਆਰੀ ਕਰਕੇ ਸਰ ਜਾਵੇਗਾ, ਤਾਂ ਤੁਸੀਂ ਬਹੁਤ ਵੱਡੇ ਧੋਖੇ ਵਿੱਚ ਹੋ। ਅੱਜ ਦੀ ਇਸ ਛੋਟੀ ਜਿਹੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਪੇਪਰ ਵਿੱਚ ਪੈਡਾਗੋਜੀ ਦਾ ਅਸਲ ਵੇਟੇਜ ਕਿੰਨਾ ਹੁੰਦਾ ਤੇ ਤੁਸੀਂ ਇਸ ਨੂੰ ਆਪਣਾ ਕਿਵੇਂ ਹਥਿਆਰ ਬਣਾ ਸਕਦੇ ਹੋ ਪੇਪਰ ਨੂੰ ਕਰੈਕ ਕਰਨ ਦਾ। ਦੇਖੋ, PSTET ਦਾ ਪੇਪਰ 150 ਨੰਬਰਾਂ ਦਾ ਹੁੰਦਾ ਹੈ, 150 ਅੰਕ ਹੁੰਦੇ ਆ। ਇਸ ਵਿੱਚੋਂ ਸਿੱਧੇ ਤੌਰ ਤੇ 30 ਨੰਬਰ CDP ਦੇ, ਜਿਹਨੂੰ ਅਸੀਂ ਚਾਈਲਡ ਡਿਵੈਲਪਮੈਂਟ ਪੈਡਾਗੋਜੀ ਬੋਲਦੇ ਹਾਂ, ਇਹ ਪੁੱਛੇ ਜਾਂਦੇ ਆ। ਇਹ ਸਾਰਿਆਂ ਨੂੰ ਹੀ ਗੱਲ ਆਮ ਪਤਾ ਹੁੰਦੀ ਆ, ਪਰ ਅਸਲੀ ਖੇਡ ਬਾਕੀ ਵਿਸ਼ਿਆਂ ਦੇ ਵਿੱਚ ਹੁੰਦੀ ਹੈ। ਤੁਹਾਡੀ ਪੰਜਾਬੀ ਭਾਸ਼ਾ, ਅੰਗਰੇਜ਼ੀ ਭਾਸ਼ਾ, ਲੈਂਗੁਏਜ 1 ਤੇ 2 ਜਿਹਨੂੰ ਬੋਲਦੇ ਆ, ਇਸ ਵਿੱਚ ਸਿਰਫ ਗ੍ਰਾਮਰ ਜਾਂ ਪੈਰਾ ਨਹੀਂ ਆਉਂਦਾ। ਇਹਨਾਂ ਵਿੱਚ 5 ਤੋਂ ਲੈ ਕੇ 10 ਪ੍ਰਸ਼ਨ ਭਾਸ਼ਾ ਦੇ ਆਉਂਦੇ, ਲੈਂਗੁਏਜ ਪੈਡਾਗੋਜੀ ਦੇ ਹੁੰਦੇ ਆ, ਮਤਲਬ ਕਿ ਬੱਚੇ ਨੂੰ ਭਾਸ਼ਾ ਕਿਵੇਂ ਸਿਖਾਉਣੀ ਹੈ। ਇਸ ਤਰ੍ਹਾਂ ਦੇ ਤੁਹਾਡੇ ਮੇਨ ਸਬਜੈਕਟ, ਚਾਹੇ SST ਹੋਵੇ, ਮੈਥ ਹੋਵੇ, ਸਾਇੰਸ ਹੋਵੇ, EVS ਹੋਵੇ, ਜਿਹਨੂੰ ਐਨਵਾਇਰਮੈਂਟ ਬੋਲਦੇ ਆ, ਉਸ ਵਿੱਚ ਵੀ ਇਹ ਚੀਜ਼ ਪਰਖੀ ਜਾਂਦੀ ਹੈ ਕਿ ਮੈਥ ਜਾਂ SST ਜਾਂ EVS ਜਾਂ ਸਾਇੰਸ ਕਿਸੇ ਬੱਚੇ ਨੂੰ ਕਿਵੇਂ ਸਿਖਾਉਣੀ ਹੈ, ਉਸ ਨੂੰ ਪੈਡਾਗੋਜੀ ਕਹਿੰਦੇ ਆ। ਤੁਸੀਂ ਬੱਚੇ ਨੂੰ ਉਹ ਵਿਸ਼ਾ ਪੜ੍ਹਾਓਗੇ ਕਿਵੇਂ, ਇਹ ਗੱਲ ਹੁੰਦੀ ਆ। ਹੁਣ ਤਾਂ ਜੇਕਰ ਅਸੀਂ ਕੁੱਲ ਮਿਲਾ ਕੇ ਦੇਖੀਏ ਤਾਂ 30 ਨੰਬਰ CDP ਦੇ ਅਤੇ ਬਾਕੀ ਸਾਰੇ ਵਿਸ਼ਿਆਂ ਦੀ ਪੈਡਾਗੋਜੀ ਨੂੰ ਮਿਲਾ ਕੇ ਕੁੱਲ ਪੇਪਰ ਦੇ ਵਿੱਚ ਲਗਭਗ 50 ਤੋਂ 60 ਨੰਬਰਾਂ ਦਾ ਹਿੱਸਾ ਬਣ ਜਾਂਦਾ ਹੈ। 70 ਤੱਕ ਵੀ ਪ੍ਰਸ਼ਨ ਆ ਸਕਦੇ ਆ। 70 ਦੂਣਾ 140, ਆਪਾਂ ਕਹਿ ਸਕਦੇ ਵੀ 50% ਦੀ ਵੇਟੇਜ ਵੀ ਤੁਹਾਡੇ ਪੇਪਰ 'ਚ ਸਿਰਫ ਇਕੱਲੀ ਪੈਡਾਗੋਜੀ ਦੀ ਬਣ ਸਕਦੀ ਆ। ਇਸ ਦਾ ਮਤਲਬ ਸਮਝ ਰਹੇ ਹੋ ਤੁਸੀਂ ਕਿ ਜੇਕਰ ਤੁਹਾਡੀ ਪੈਡਾਗੋਜੀ ਮਜ਼ਬੂਤ ਹੈ ਤਾਂ ਤੁਸੀਂ ਅੱਧਾ ਪੇਪਰ ਤਾਂ ਉਂਝ ਹੀ ਪਾਸ ਕਰ ਲਓਗੇ, ਰੱਟਾ ਮਾਰਨ ਦੀ ਕੋਈ ਲੋੜ ਨਹੀਂ ਤੁਹਾਨੂੰ। ਜੇਕਰ ਤੁਸੀਂ ਰੱਟਾ ਮਾਰੋਗੇ, ਸਮਝੋਗੇ ਨਹੀਂ, ਫਿਰ ਤੁਹਾਡਾ ਔਖਾ ਕੰਮ ਹੋ ਜਾਣਾ। ਸਿਰਫ CDP ਵਿੱਚੋਂ ਹੀ ਨਹੀਂ, ਬਾਕੀ ਵਿਸ਼ਿਆਂ ਵਿੱਚ ਵੀ ਨੰਬਰ ਆਪਣੇ ਆਪ ਵੱਧ ਜਾਣਗੇ ਜੇ ਤੁਸੀਂ ਸਮਝ ਦੇ ਆਧਾਰ 'ਤੇ ਕਰੋਗੇ। ਚਲੋ, ਸੋ ਅੱਜ ਦਾ ਸਿਰਫ ਤੱਥ ਯਾਦ ਕਰਨੇ ਬੰਦ ਕਰ ਦਿਓ ਅੱਜ ਤੋਂ ਬਾਅਦ, ਕਹਿਣ ਦਾ ਮਤਲਬ ਸੋ ਕਨਸੈਪਟ ਸਮਝਣੇ ਸ਼ੁਰੂ ਕਰ ਦਿਓ। ਜੇਕਰ ਤੁਸੀਂ ਪੈਡਾਗੋਜੀ ਦੀ ਤਿਆਰੀ ਕਰ ਰਹੇ ਹੋ, 60 ਤੋਂ 50 ਨੰਬਰ ਤੁਸੀਂ ਬਿਲਕੁਲ ਮੁਫਤ ਦੇ ਹੀ ਲੈਣਾ ਚਾਹੁੰਦੇ ਹੋ, ਤਾਂ ਸਿਰਫ ਆਪਣੀਆਂ ਜਿਹੜੀਆਂ ਕਲਾਸਾਂ ਡੇਲੀ CDP ਦੀਆਂ ਕਲਾਸਾਂ ਚੱਲਦੀਆਂ, ਦੋ ਕਲਾਸਾਂ, ਇੱਕ ਥਿਉਰੀ ਕਲਾਸ ਚੱਲਦੀ ਹੈ, ਇੱਕ ਕਲਾਸ ਚੱਲਦੀ ਹੈ ਰਾਤੀ 8 ਵਜੇ MCQ ਵਾਲੀ, ਜਿਨ੍ਹਾਂ 'ਚ ਪੈਡਾਗੋਜੀ ਡਿਸਕਸ ਕੀਤੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਸਪੈਸ਼ਲ ਇੱਕ ਕਲਾਸ SST pedagogy ਦੀ ਵੀ ਚਲਾਵਾਂਗੇ। ਤਾਂ ਤੁਸੀਂ ਆਪਣੇ WhatsApp 'ਤੇ ਮੈਸੇਜ ਕਰ ਦਿਓ, ਆਪਣਾ ਨਾਮ ਲਿਖ ਕੇ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਨੰਬਰ ਤੁਹਾਨੂੰ ਉੱਪਰ ਦਿੱਤਾ, ਇਸ ਨੰਬਰ 'ਤੇ ਮੈਸੇਜ ਕਰਨਾ, ਤੁਹਾਨੂੰ ਫ੍ਰੀ WhatsApp group 'ਚ ਜੋੜ ਲਿਆ ਜਾਊਗਾ। ਇਨ ਫਿਊਚਰ ਤੁਹਾਨੂੰ ਸਾਰੀਆਂ ਕਲਾਸਾਂ ਦੇ ਜਿਹੜੇ ਲਿੰਕ ਮਿਲਦੇ ਰਹਿਣਗੇ, ਤੁਹਾਡੀ ਪੈਡਾਗੋਜੀ ਮਜ਼ਬੂਤ ਹੋ ਜਾਊਗੀ। ਤੇ ਜਦੋਂ ਤੁਸੀਂ ਪੈਡਾਗੋਜੀ ਸਿੱਖ ਗਏ ਤਾਂ ਬਾਕੀ ਸਬਜੈਕਟ ਐਟੋਮੈਟਿਕਲੀ ਨੰਬਰ ਆਪਣੇ ਆਪ ਵਧਾ ਸਕਦੇ ਆ। ਠੀਕ ਹੈ। ਸੋ ਵੀ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰਿਓ। ਤੁਹਾਨੂੰ ਕਿਹੜੇ ਵਿਸ਼ੇ ਦੀ ਪੈਡਾਗੋਜੀ ਸਭ ਤੋਂ ਔਖੀ ਲੱਗਦੀ ਹੈ, ਉਹ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ, ਤੇ ਅਸੀਂ ਉਹੀ ਪੈਡਾਗੋਜੀ ਤੁਹਾਡੇ ਵਾਸਤੇ ਲੈ ਕੇ ਵੀ ਆਵਾਂਗੇ। ਸੋ ਧੰਨਵਾਦ ਵੀ, ਕਰ ਦਿਓ ਲਾਈਕ, ਸ਼ੇਅਰ।